ਆਪਣਾ ਨਾਮ ਚਮਕੌਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ?
ਅਸੀਂ ਸੰਗਰੂਰ ਜ਼ਿਲ੍ਹਾ ਜੀ, ਪਿੰਡ ਤੋਂਗਾ ਜੀ।
ਪਿੰਡ ਤੁੰਗਾ, ਸੰਗਰੂਰ ਤੋਂ।
ਹਾਂ ਜੀ।
ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਸੀ।
ਹਾਂ ਜੀ।
ਤੁਹਾਨੂੰ ਕੀ ਕੀ ਪ੍ਰੋਬਲਮ ਸੀ?
ਮੈਨੂੰ ਜੀ ਲੀਵਰ ਦੀ ਪ੍ਰੋਬਲਮ ਸੀ ਜੀ।
ਜੀ।
ਡਾਕਟਰਾਂ ਨੇ ਕਹਿਤਾ ਸੀਗਾ ਵੀ ਦਵਾਈ ਖਾਈ ਚੱਲੀ ਚੱਲਿਆ ਜੀ ਬਹੁਤ ਟਾਈਮ, ਤੇ ਹੁਣ ਜਵਾਬ ਦੇ ਗਏ ਤੇ ਕਹਿੰਦੇ ਵੀ ਲੀਵਰ ਚੇਂਜ ਕਰਨਾ ਪਊ, 50 ਤੋਂ 70 ਲੱਖ ਰੁਪਏ ਖਰਚਾ ਆ ਜਾਊਗਾ ਜੀ।
ਯਾਨੀ ਕਿ ਤੁਹਾਡਾ ਲੀਵਰ ਜਿਹੜਾ ਸੀ ਬਿਲਕੁਲ ਖਤਮ ਹੋ ਚੁੱਕਾ ਸੀਗਾ।
ਹਾਂ ਜੀ, ਜਮਾਂ ਲੀਵਰ ਖਤਮ ਹੋ ਚੁੱਕਿਆ ਜੀ ਤੇ ਪੀਲੀਆ ਵੀ ਸੀ ਜੀ।
ਪੀਲੀਆ ਕਿੰਨਾ ਸੀ ਆਪਾਂ ਨੂੰ?
ਪੀਲੀਆ 7.44 ਹੋਇਆ ਸੀ ਜੀ, 5 5।
7.4 ਇਹ ਤੁਹਾਡਾ ਪੀਲੀਆ ਸੀ।
ਹਾਂ ਜੀ।
ਔਰ ਲੀਵਰ ਜਿਹੜਾ ਤੁਹਾਡਾ ਬਿਲਕੁਲ ਖਤਮ ਸੀ, ਡਾਕਟਰ ਕਹਿੰਦੇ ਚੇਂਜ ਕਰਨਾ ਪੈਣਾ।
ਲੀਵਰ ਦਾ ਕਹਿੰਦੇ ਹਾਂ ਜੀ, ਬੰਦ ਪਿਆ ਕਹਿੰਦੇ ਲੀਵਰ ਤਾਂ ਜੀ ਤੁਹਾਡਾ।
ਤੇ ਕਿੰਨੇ ਕੁ ਸਮੇਂ ਤੋਂ ਪ੍ਰੋਬਲਮ ਸੀ ਆਪਾਂ ਨੂੰ?
ਇਹ ਮੈਨੂੰ 2021 ਚ ਅਟੈਕ ਆ ਗਿਆ ਸੀ ਇਹਨਾਂ ਦਾ।
ਜੀ।
ਦਾਰੂ ਸ਼ਰਾਬ ਪੀਂਦੇ ਸੀ, ਉਹਦੇ ਕਾਰਨ ਅਟੈਕ ਹੋ ਗਿਆ ਸੀ, ਚੱਕ ਕੇ ਲੈ ਗਏ ਤੇ 5-15 ਦਿਨ ਮੈਨੂੰ ਪਤਾ ਨਹੀਂ ਲੱਗਿਆ ਕਿੱਥੇ ਪਿਆ।
ਅੱਛਾ ਜੀ।
ਉਦੋਂ ਡਾਕਟਰਾਂ ਨੇ ਬਚਾ ਕੇ ਲੈਤਾ ਸੀ ਜੇ ਹੁਣ ਉਸ ਤੋਂ ਬਾਅਦ ਦਵਾਈ ਦਵੂਈ ਮੈਨੂੰ ਵੀ ਪਤਾ ਲੱਗੀ ਆ ਤੇ ਫਿਰ ਮੈਂ ਦਵਾਈ ਸ਼ੁਰੂ ਕਰੀ। ਦਵਾਈ ਮੈਂ ਕਿਹਾ ਕਿੰਨਾ ਕੁ ਟਾਈਮ ਖਾਣਾ ਪਊ? ਉਹ ਕਹਿੰਦੇ ਬਹੁਤ ਟਾਈਮ ਚ ਦਵਾਈ ਤਾਂ ਖਾਣੀ ਹੀ ਪਊ ਤੁਹਾਨੂੰ ਸਾਰੀ ਉਮਰ ਤੇ ਲੀਵਰ ਵੀ ਚੇਂਜ ਕਰਨਾ ਪਊਗਾ ਹੁਣ ਤੁਹਾਡਾ।
ਮੈਂ 2021 ਤੋਂ ਲੈ ਕੇ ਦਵਾਈ ਖਾ ਰਹੇ ਸੀ।
ਹਾਂ।
ਤੁਸੀਂ 4 ਸਾਲ ਦਵਾਈ ਖਾਧੀ ਆ।
ਹਾਂ।
ਔਰ ਲਾਸਟ ਵਿੱਚ ਡਾਕਟਰਾਂ ਤੁਹਾਨੂੰ ਕਹਿੰਦਾ ਵੀ ਲੀਵਰ ਚੇਂਜ ਕਰਨੇ ਪੈਣਾ ਆ।
ਵੀ ਲੀਵਰ ਚੇਂਜ ਕਰਨਾ ਪੈਣਾ।
60 ਤੋਂ 70 ਲੱਖ ਰੁਪਈਆ ਖਰਚਾ ਆਉਂਦਾ ਸੀ।
ਹਾਂ ਜੀ, ਉਹ ਵੀ ਲੀਵਰ ਵੀ ਉਹਦੇ ਘਰ ਦੇ ਦਾ ਦੇਣਾ ਪੈਣਾ ਜੀ।
ਲੀਵਰ ਵੀ ਆਪਣੇ ਪਰਿਵਾਰ ਨੇ ਦੇਣਾ ਸੀ।
ਹਾਂ ਜੀ।
ਤੇ ਆਪਾਂ ਤੁਹਾਨੂੰ ਬੋਡੀ ਸਾਡੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਹੈਗੇ ਆ, ਉਹ ਤੁਸੀਂ ਵਰਤੇ ਆ। ਅੱਜ ਤੁਸੀਂ ਕੀ ਕਹਿੰਦੇ ਹੋ? ਔਰ ਕਿ ਤੁਹਾਨੂੰ ਹੋਰ ਤੁਹਾਨੂੰ ਦਿੱਕਤਾਂ ਕੀ ਕੀ ਆਉਂਦੀਆਂ ਸੀ ਲੀਵਰ ਨਾਲ ਕੰਮ ਕਰਨ ਵਿੱਚ?
ਕੰਮ ਦਾ ਕੀ ਕਰਨਾ ਸੀ ਜੀ, ਮੈਂ ਤੁਰਨਾ ਵੀ ਬਹੁਤ ਔਖਾ ਸੀ ਜੀ ਮੈਨੂੰ।
ਤੁਰ ਨਹੀਂ ਸਕਦੇ ਸੀ?
ਤੁਰ ਨਹੀਂ ਸਕਦੇ ਸੀ ਜੀ, ਪਿਆ ਰਹਿੰਦਾ ਸੀ ਮੰਜੇ 'ਤੇ ਜੀ। ਤੇ ਦਵਾਈ ਦਵੂਈ ਨਾਲ ਚੱਲੀ ਜਾਂਦਾ ਸੀ ਜਿੰਨਾ ਟਾਈਮ ਚੱਲਦਾ ਸੀਗਾ ਜੀ, ਤੇ ਥਕਾਵਟ, ਬੁਖਾਰ ਚੜ੍ਹ ਗਿਆ, ਉਤਰ ਗਿਆ ਜੀ, ਪੀਲੀਆ ਹੋ ਗਿਆ ਜੀ, ਐਂ ਚੱਲੀ ਹੀ ਗਿਆ ਜੀ ਕੰਮ, ਯਾਨੀ ਕਿ ਉਹਦਾ ਠੀਕ ਹੀ ਨਹੀਂ ਸੀ।
ਅੱਛਾ ਜੀ। ਕੰਮ ਕਾਰ ਕੋਈ ਨਹੀਂ ਕਰਦੇ ਸੀ?
ਨਾ, ਕੰਮ ਕੋਈ ਨਹੀਂ, ਜ਼ਮੀਨ ਜਮੂਨ ਤੇ ਜੀ ਠੇਕੇ ਦੇ ਦਿੱਤੀ ਸੀ।
ਠੇਕੇ ਦੇਤੀ ਸੀ ਔਰ ਘਰ ਦਾ ਕੰਮ ਕਾਰ ਕੋਈ ਨਹੀਂ ਹੁੰਦਾ ਸੀ।
ਨਾ ਜੀ।
ਤੇ ਅੱਜ ਬੋਡੀ ਸਾਹਿਬ ਤੁਸੀਂ ਵਰਤਿਆ ਗਿਆ, ਉਹ ਵਰਤਣ ਤੋਂ ਬਾਅਦ ਅੱਜ ਤੁਸੀਂ ਕੀ ਕਹਿੰਦੇ ਹੋ?
ਮੈਂ ਇੱਕ ਪੈਕ ਵਰਤਿਆ ਜੀ, ਹੁਣ ਤੱਕ 50-60 ਦਿਨ ਹੋ ਗਏ ਜੀ ਵਰਤੇ ਨੂੰ। ਹੁਣ ਮੈਨੂੰ ਬਹੁਤ ਜਾਣੀ ਕਿ ਫਰਕ ਹੈ ਜੀ ਉਹਦੇ ਨਾਲ, ਹੁਣ ਕੰਮ ਵੀ ਕਰਦਾ ਜੀ ਮੈਂ, ਤੇ ਜਿਹਨੂੰ ਜ਼ਮੀਨ ਠੇਕੇ ਤੇ ਲੈਤੀ ਸੀ, ਕਣਕ ਵੀ ਮੈਂ ਆਪ ਬੀਜ ਲਈ ਜੀ ਐਤਕੀ।
ਕਣਕ ਵੀ ਆਪ ਬੀਜੀ ਆ?
ਹਾਂ ਜੀ।
ਘਰ ਦੇ ਕੰਮ ਕਾਰ ਵੀ ਆਪ ਕਰਦੇ ਆ?
ਕੰਮ ਵੀ ਆਪ ਕਰਨ ਲੱਗ ਗਿਆ।
ਤੁਹਾਡੇ ਕੋਲ ਪਸ਼ੂ ਰੱਖੇ ਆ, ਸਾਰਾ ਕੰਮ ਕਾਰ ਆਪ ਕਰਦੇ ਆ?
ਹੁਣ ਆਪ ਕਰਦਾ ਜੀ, ਹਾਂ ਸਾਰਾ।
ਕੋਈ ਦਿੱਕਤ ਨਹੀਂ?
ਕੋਈ ਦਿੱਕਤ ਨਹੀਂ ਜੀ, ਵਧੀਆ ਸਰੀਰ ਚੱਲਦਾ ਜੀ।
ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਸੁਨੇਹਾ ਦਊਂ ਜੀ ਉਹਨਾਂ ਨੂੰ ਵੀ ਕਿ ਵਰਤੋ ਜੀ, ਬਹੁਤ ਵਧੀਆ ਚੀਜ਼ ਹੈ ਜੀ ਇਹ। ਦੇਖੋ, ਮੇਰੇ ਨਾਲ ਉੱਪਰ ਦਾ ਕੋਈ ਹੋ ਨਹੀਂ ਸਕਦਾ ਸ਼ਾਇਦ।
ਇਹਨੇ ਬੋਡੀ ਸਾਹਿਬ ਵਰਤ ਲੈਣਾ ਚਾਹੀਦਾ ਜੀ।
ਹਾਂ, ਬੋਡੀ ਸਾਹਿਬ ਵਰਤ ਲੈਣਾ ਚਾਹੀਦਾ ਜੀ।
Thank you ਜੀ।